4 ਦਸੰਬਰ ਤੋਂ ਸ਼ੁਰੂ ਹੋਇਆ ਪਾਈਟੈਕਸ ਮੇਲਾ, ਜੋ ਕਿ 8 ਨਵੰਬਰ ਤੱਕ ਲਗਾਤਾਰ ਚੱਲੇਗਾ। ਇਸ ਮੇਲੇ ਵਿੱਚ ਪਹਿਲੇ ਦਿਨ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਰਿਹਾ। ਕਾਫੀ ਲੋਕ ਪਰਿਵਾਰਾਂ ਸਮੇਤ ਮੇਲਾ ਵੇਖਣ ਆਏ। ਇਸ ਮੇਲੇ ਵਿੱਚ ਦੇਸ਼ ਵਿਦੇਸ਼ ਤੋਂ ਆਏ ਕਾਰੋਬਾਰੀਆਂ ਨੇ ਆਪਣੇ ਪ੍ਰੋਡਕਟਾਂ ਦੇ ਐਗਜ਼ੀਬਿਸ਼ਨ ਲਗਾਈ ਹੋਈ ਸੀ, ਜਿਨ੍ਹਾਂ ਵਿੱਚ ਲੋਕਾਂ ਦੀ ਬਹੁਤ ਦਿਲਚਸਪੀ ਪਾਈ ਜਾ ਰਹੀ ਹੈ। ਇਸ ਤੋਂ ਇਲਾਵਾ ਆਟੋਮੋਬਾਈਲ, ਫਰਨੀਚਰ, ਕਾਸਮੈਟਿਕ, ਕੱਪੜੇ ਅਤੇ ਡਰਾਈ ਫਰੂਟ ਤੋਂ ਇਲਾਵਾ ਖਾਣ ਪੀਣ ਦੇ ਅਨੇਕਾਂ ਹੀ ਸਟਾਲ ਲੱਗੇ ਹੋਏ ਨੇ, ਜਿਨ੍ਹਾਂ ਤੇ ਲੋਕਾਂ ਦੀਆਂ ਵੱਡੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਸਨ। ਅੱਜ ਮੇਲੇ ਵਿੱਚ ਹਲਕਾ ਪੂਰਬੀ ਦੇ ਸਾਬਕਾ ਵਿਧਾਇਕ ਡਾਕਟਰ ਨਵਜੋਤ ਕੌਰ ਸਿੱਧੂ ਤੇ ਹੋਰ ਵੀ ਵੱਡੀ ਗਿਣਤੀ ਵਿੱਚ ਪ੍ਰਮੁੱਖ ਸ਼ਖਸੀਅਤਾਂ ਆਈਆਂ ਹੋਈਆਂ ਸਨ, ਜਿਨ੍ਹਾਂ ਨੇ ਪਾਈਟੈਕਸ ਮੇਲੇ ਦਾ ਆਨੰਦ ਮਾਣਿਆ।
50 ਦੇ ਕਰੀਬ ਹੋਰ ਜਿਹੜੇ ਨੇ ਵਪਾਰੀ ਵੱਧ ਜਿਹੜੇ ਦੇਸ਼ਾਂ ਦੇ ਵਿੱਚੋਂ ਆ ਰਹੇ ਨੇ ਔਰ ਬਹੁਤ ਸਾਰੀਆਂ ਨਵੀਆਂ ਤੁਹਾਨੂੰ ਚੀਜ਼ਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਣਗੀਆਂ। ਤੋ ਇਹ ਮੇਲਾ ਜਿਹੜਾ ਹੈ, ਇਹ 5 ਤਰੀਕ ਤੋਂ ਲੈ ਕੇ ਤੇ 10 ਤਰੀਕ ਤੱਕ, ਜਿਹਦੇ 'ਚ ਹਾਂ 8 ਤਰੀਕ ਤੱਕ, ਉਹਦੇ 'ਚ ਸਾਡੇ ਗਵਰਨਰ ਸਾਹਿਬ ਵੀ ਆ ਰਹੇ ਨੇ ਤੇ ਦੇਸ਼ ਦੇ ਐਕਸ ਜਿਹੜੇ ਨੇ ਪ੍ਰੈਜ਼ੀਡੈਂਟ, ਉਹ ਵੀ ਆ ਰਹੇ ਨੇ। ਤੋ ਸਾਡੇ ਸਾਰੀ ਟ੍ਰੇਡ ਤੇ ਇੰਡਸਟਰੀ ਦੀ ਅੱਜ ਸਾਡੀ ਸਾਰੀ ਟੀਮ ਜਿਹੜੀ ਤੁਸੀਂ ਦੇਖ ਰਹੇ ਹੋ, ਡਾਕਟਰ ਸਚਦੇਵਾ ਜੀ, ਸੁਖਵਿੰਦਰ ਜੀ, ਭਾਟੀਆ ਜੀ, ਆਰਪੀ ਜੀ, ਹਰਪਾਲ ਵਾਲੀਆ ਜੀ, ਸਾਰੇ ਮਨਦੀਪ ਜੀ, ਸਾਰੀ ਟੀਮ ਜਿਹੜੀ ਸਾਡੀ ਇੱਥੇ ਆਈ ਹੈ ਔਰ ਇਹ 4 ਦਿਨ ਅਸੀਂ ਇੱਥੇ ਹੀ ਜਿਹੜਾ ਸਾਰੇ ਨਾਲ।
ਅੱਜ ਅਸੀਂ ਪਾਈਟੈਕਸ ਮੇਲੇ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਇੱਥੋਂ ਦੀਆਂ ਰੌਣਕਾਂ। ਅੱਜ ਇਹ 4 ਤਰੀਕ ਨੂੰ ਮੇਲਾ ਸ਼ੁਰੂ ਹੋਇਆ ਤੇ 8 ਤਰੀਕ ਤੱਕ ਚੱਲੇਗਾ। ਇਸ ਮੇਲੇ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਤੋਂ ਕਾਰੋਬਾਰੀ ਆਪਣੀਆਂ ਦੁਕਾਨਾਂ ਲਾ ਕੇ ਬੈਠੇ ਹਨ ਤੇ ਨਾਲ ਹੀ ਲੋਕਲ ਲੋਕ ਵੀ ਇੱਥੋਂ ਦੇ ਅੰਮ੍ਰਿਤਸਰ ਦੇ ਤੇ ਆਪਣੇ ਇੰਡੀਆ ਦੇ ਲੋਕ ਵੀ ਵੱਖ-ਵੱਖ ਥਾਵਾਂ ਤੋਂ ਆਏ ਹਨ। ਇਸ ਮੇਲੇ ਨੂੰ ਵੇਖਣ ਵਾਸਤੇ ਦਰਸ਼ਕਾਂ ਦਾ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਦੂਰੋਂ ਦੂਰੋਂ ਲੋਕ ਇਸ ਮੇਲੇ ਨੂੰ ਵੇਖਣ ਲਈ ਆ ਰਹੇ ਹਨ ਤੇ ਇੱਥੇ ਵੰਨ ਸੁਵੰਨਾ ਜਿਹੜਾ ਸਮਾਨ ਲੱਗਾ, ਉਹ ਵੀ ਖਰੀਦ ਰਹੇ ਹਨ। ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪਾਈਟੈਕਸ ਮੇਲੇ ਦੇ ਵਿੱਚ ਵੱਧ ਤੋਂ ਵੱਧ ਆ ਕੇ, ਵੱਧ ਤੋਂ ਵੱਧ ਲੋਕ ਆਉਣ ਤੇ ਆ ਕੇ ਇੱਥੋਂ ਦੇ ਰੌਣਕਾਂ ਵੇਖਣ ਤੇ ਇੱਥੋਂ ਮਾਲ ਵੀ ਜੋ ਵੀ ਉਹ ਖਰੀਦ ਸਕਦੇ ਨੇ ਖਰੀਦਣ, ਕਿਉਂਕਿ ਇੱਥੇ ਹਰ ਪ੍ਰਕਾਰ ਦਾ ਸਮਾਨ ਵਿਕਣ ਵਾਸਤੇ ਆਇਆ ਹੈ। ਇੱਕ ਸੂਈ ਤੋਂ ਲੈ ਕੇ ਬੈੱਡ ਤੇ ਹੋਰ ਵੀ ਕੀਮਤੀ ਚੀਜ਼ਾਂ ਇੱਥੇ ਸੇਲ ਤੇ ਲੱਗੀਆਂ ਹੋਈਆਂ ਹਨ, ਜਿਸ ਵਿੱਚ ਲੋਕਾਂ ਨੂੰ ਵੇਖਣ ਵਾਸਤੇ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।